ਅਦਾ ਕਰਦਾ, ਮੈਂ ਆਪਣੇ ਭਰਾਵਾਂ ਭੈਣਾਂ ਦਾ ਸ਼ੁਕਰੀਆ ਅਦਾ ਕਰਦਾ। ਔਰ ਇਹ ਦੇਖੋ, ਦੋ ਪਰਿਵਾਰਾਂ 'ਚ ਫਰਕ ਦੇਖੋ। ਇੱਕ ਸਾਡਾ ਪਰਿਵਾਰ ਹੈ ਜਿਹੜਾ ਜਿੱਥੇ ਕੋਈ ਕੰਮ ਹੁੰਦਾ ਸੀ ਇਕੱਠੇ ਹੋ ਜਾਈਦਾ। ਸਾਡੇ ਮੁੱਖ ਮੰਤਰੀ ਜੀ ਇੱਥੇ, ਸਾਡੇ ਮਿਨਿਸਟਰ ਇੱਥੇ, ਸਾਡੇ ਐਮ ਐਲ ਏ ਇੱਥੇ, ਸਾਡੇ ਪ੍ਰਧਾਨ ਇੱਥੇ। ਇੱਕੋ ਦੂਜਾ ਪਰਿਵਾਰ ਦੇਖ ਲਓ, ਕੋਈ ਕਿਤੇ ਹੈ, ਕੋਈ ਕਿਤੇ ਹੈ, ਕੋਈ ਬੋਰਡ ਤੋਂ ਗਾਇਬ ਹੈ, ਕੋਈ ਕੁਛ ਹੈ। ਸੋ ਇਹ ਜਿਹੜਾ ਸਾਡਾ ਪਰਿਵਾਰ ਹੈ, ਜਦੋਂ ਸਾਡੇ ਵਿੱਚ ਕਿਸੇ ਨੂੰ ਲੋੜ ਹੋਵੇ ਉੱਥੇ ਹੀ ਨਹੀਂ ਇਕੱਠੇ ਹੁੰਦੇ, ਜਦੋਂ ਸਾਡੇ ਕਿਸੇ ਵੀ ਪੰਜਾਬ ਦੇ ਕਿਸੇ ਵੀ ਵਾਸੀ ਨੂੰ ਲੋੜ ਪਵੇ ਉੱਥੇ ਵੀ ਇਕੱਠੇ ਹੋ ਕੇ ਪਹੁੰਚਦੇ ਆ। ਮੈਂ ਹੁਣ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਤਾਂ ਮੈਂ ਤੁਹਾਡਾ ਗਵਾਂਢੀ ਬਣ ਗਿਆ। ਜਦੋਂ ਮੈਂ ਇੱਥੋਂ ਮੇਰੀ ਪਾਰਟੀ ਨੇ ਨਾਮ ਅਨਾਉਂਸ ਕੀਤਾ, ਸਾਡੇ ਦੋਸਤ ਦੂਜੇ ਪਾਸੇ ਕਹਿੰਦੇ ਜੀ ਇਹ ਤਾਂ ਵੈਸਟ 'ਚ ਰਹਿੰਦਾ ਹੀ ਨਹੀਂ।
ਫੈਸਲਾ ਕਰਨ ਜਾ ਰਹੇ ਹੋ। ਇੱਕ ਪਾਸੇ ਹੰਕਾਰ ਹੈ ਤੇ ਇੱਕ ਪਾਸੇ ਨਿਮਰਤਾ ਹੈ, ਇੱਕ ਪਾਸੇ ਵਿਨਾਸ਼ ਹੈ ਤੇ ਇੱਕ ਪਾਸੇ ਵਿਕਾਸ ਹੈ। ਸੋ ਇਹ ਹੁਣ ਤੁਸੀਂ ਦੇਖਣਾ ਕਿ ਆਉਣ ਵਾਲੀ ਉੱਨੀ ਤਰੀਕ ਨੂੰ ਤੁਸੀਂ ਕਿਸ ਦੇ ਹੱਥ ਮਜ਼ਬੂਤ ਕਰਨੇ ਆ। ਇੱਕ ਪਾਸੇ ਤਿੰਨ ਸਾਲ ਦਾ ਵਿਕਾਸ ਜਿਹੜਾ ਕਿ ਸੰਜੀਵ ਅਰੋੜਾ ਜੀ ਨੇ ਤੁਹਾਡੇ ਹਲਕੇ ਦਾ, ਤੁਹਾਡੇ ਵਾਰਡ ਦਾ ਕੀਤਾ, ਤੇ ਦੂਸਰੇ ਪਾਸੇ ਜਿਹੜੇ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਦੇ ਘਰ ਤੋਂ ਲੈ ਕੇ ਸਿਰਫ ਘਰ ਦਾ ਵਿਕਾਸ ਕੀਤਾ, ਕਿਸੇ ਹੋਰ ਵੱਲ ਧਿਆਨ ਨਹੀਂ ਦਿੱਤਾ। ਸੋ ਮੈਂ ਤਕਰੀਬਨ ਜਿਹੜਾ ਮੇਰਾ ਹਲਕਾ ਨੇੜੇ ਹੀ ਪੈਂਦਾ ਲੁਧਿਆਣੇ ਦੇ, ਸੋ ਮੈਂ ਤੁਹਾਨੂੰ ਇਹੀ ਅਪੀਲ ਕਰਨ ਆਇਆ ਕਿ ਇੱਕ ਉਹੋ ਜਿਹੇ ਆਦਮੀ ਨੂੰ ਆਪਾਂ ਇਸ ਵਾਰ ਮੌਕਾ ਦੇਣਾ ਜਿਹੜਾ ਤੁਹਾਡਾ ਸੁੱਖ ਦਾ, ਤੁਹਾਡੇ ਦੁੱਖ ਦਾ ਦਰਦੀ ਹੈ, ਜਿਹੜਾ ਹਮੇਸ਼ਾ ਤੁਹਾਡੇ ਵਿੱਚ ਆ ਕੇ ਖੜਦਾ ਹੈ। ਸੋ ਇਹੀ ਅਪੀਲ ਕਰਨ ਆਇਆ। ਸੀਐਮ ਸਾਹਿਬ ਪਹੁੰਚ ਚੁੱਕੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਓ ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ।
ਕੰਮ ਕਰਦਾ ਹੋਵੇ, ਕਿਉਂਕਿ ਰਾਜ ਸਭਾ ਦੀ ਜਿਹੜੀ ਮੈਂਬਰੀ ਹੈ ਉਹ ਐਸ਼ੋ ਆਰਾਮ ਵਾਸਤੇ ਹੁੰਦੀ ਹੈ, ਕਿਉਂਕਿ ਉਹ ਚੁਣ ਕੇ ਨਹੀਂ ਆਇਆ ਹੁੰਦਾ ਤੇ ਉੱਤੋਂ ਹੀ ਆਇਆ ਹੁੰਦਾ। ਤੇ ਪਰ ਸੰਜੀਵ ਅਰੋੜਾ ਜੀ ਨੇ ਔਰ ਜਿੰਨੇ ਤਿੰਨ ਸਾਲ ਦੇ ਵਿੱਚ, ਸਵਾ ਤਿੰਨ ਸਾਲ ਚ ਕੰਮ ਕੀਤੇ ਨੇ, ਇੱਕ ਇਤਿਹਾਸਕ ਨੇ। ਔਰ ਉਹਨਾਂ ਦੇ ਫੇਸਬੁੱਕ ਕੱਢ ਕੇ ਦੇਖ ਲਓ ਔਰ ਕਿਸੇ ਦਿਨ ਦਾ ਅਖਬਾਰ ਕੱਢ ਕੇ ਦੇਖ ਲਓ, ਔਰ ਹਰ ਦਿਨ ਕਿਸੇ ਨਾ ਕਿਸੇ ਕੇਂਦਰੀ ਅਫਸਰ ਕੋਲ, ਕਿਸੇ ਨਾ ਕਿਸੇ ਕੇਂਦਰੀ ਮੰਤਰੀ ਕੋਲ ਉਹ ਬੈਠੇ ਮਿਲਣਗੇ ਤੁਹਾਨੂੰ ਅਖਬਾਰਾਂ ਦੇ ਵਿੱਚ, ਫੇਸਬੁੱਕ ਦੇ ਵਿੱਚ, ਪੰਜਾਬ ਦੇ ਕੰਮਾਂ ਵਾਸਤੇ, ਲੁਧਿਆਣੇ ਦੇ ਕੰਮਾਂ ਵਾਸਤੇ, ਲੁਧਿਆਣੇ ਦੇ ਕੰਮ। ਮੈਂ ਤਾਂ ਆਪਣਾ ਦੱਸਣਾ ਚਾਹੂੰਗਾ, ਬਾਕੀ ਉਹ ਦੱਸਣਗੇ ਸਾਰੇ, ਤੁਹਾਨੂੰ ਦੱਸ ਕੇ ਵੀ ਗਏ ਹੋਣੇ ਆ। ਤੇ ਮੈਂ
ਗਲੀ ਗਲੀ ਦੇ
ਮਹੱਲੇ ਮਹੱਲੇ ਦੇ ਵਿੱਚ ਜਾ ਕੇ, ਘਰ ਦੀਆਂ ਬਰੂਹਾਂ ਤੇ ਜਾ ਕੇ ਆਪਾਂ ਦਸਤਕ ਕੀਤੀ ਆ ਕਿ ਆਓ ਸਮੁੱਚਾ ਪੰਜਾਬ, ਸਮੁੱਚੇ ਜਿਹੜੇ ਪਿੰਡ ਹਨ।
ਜੇ A B C D ਨੂੰ ਕਿਸੇ ਨੂੰ ਵੋਟ ਪਾਉਨੇ ਆ ਤੇ ਪੰਜ ਪੈਸੇ ਦੀ ਉਮੀਦ ਨਹੀਂ, ਪੰਜ ਪੈਸੇ ਦਾ ਕੰਮ ਨਹੀਂ ਕਰਾ ਸਕਦਾ। ਇਸ ਕਰਕੇ ਮੈਂ ਬੇਨਤੀ ਜ਼ਰੂਰ ਕਰੂੰਗਾ, ਆਪਾਂ ਜਿਹੜਾ ਡੇਢ ਸਾਲ ਆਪਣਾ ਖਰਾਬ ਨਾ ਕਰ ਲਈਏ। ਆ ਡੇਢ ਸਾਲ।
ਅਸੀਂ ਆਉਣਾ ਸੀਗਾ, ਡੇਢ ਘੰਟੇ ਦਾ ਜਾਮ, ਜਦੋਂ ਵਾਪਸੀ ਜਾਣਾ ਸੀ ਫਿਰ ਡੇਢ ਘੰਟੇ ਦਾ ਜਾਮ। ਮੈਂ ਸੰਜੀਵ ਅਰੋੜਾ ਜੀ ਨੂੰ ਕਿਹਾ, ਮੈਂ ਕਿਹਾ ਬੇਨਤੀ ਕੀਤੀ, ਮੈਂ ਕਿਹਾ ਅਰੋੜਾ ਸਾਹਿਬ, ਮੇਰਾ ਜਿਹੜਾ ਹਲਕਾ ਵਾ ਉਹ ਭਾਰਤ ਤੇ ਪਾਕਿਸਤਾਨ ਵਾਲਾ ਆਪਣੇ ਰੂਪ ਧਾਰਨ ਕੀਤਾ ਹੋਇਆ ਵਾ, ਤੇ ਅਸੀਂ ਜਦੋਂ ਜਾਂਦੇ ਆਉਂਦੇ ਆ ਟ੍ਰੈਫਿਕ ਜਾਮ ਹੁੰਦੀ ਆ, ਲੋਕਾਂ ਦਾ ਕੀਮਤੀ ਸਮਾਂ ਬਰਬਾਦ ਹੁੰਦਾ ਵਾ ਵਾ ਔਰ ਪੋਲੂਸ਼ਨ ਪਹਿਲਾਂ ਹੀ ਬਹੁਤ ਜ਼ਿਆਦਾ ਤੇ ਬਿਮਾਰੀਆਂ ਦੀ ਲਪੇਟ ਚ ਆ ਰਿਹਾ ਵਾ। ਇਸ ਕਰਕੇ ਮੈਂ ਬੇਨਤੀ ਕੀਤੀ ਸਾਨੂੰ ਘੱਟੋ ਘੱਟ ਪੰਜ ਫਲਾਈਓਵਰ ਚਾਹੀਦੇ ਨੇ ਤਾਂ ਕਿ ਅਸੀਂ ਕ੍ਰਾਸ ਓਵਰ ਆਰਾਮ ਨਾਲ ਕਰ ਸਕੀਏ। ਤੇ ਉਹਦੇ ਵਿੱਚ ਪੰਜ ਫਲਾਈਓਵਰ ਲੈ ਕੇ ਤੇ ਚਾਰ ਪਾਸੇ ਜਿਹੜੇ ਦੋ ਦਾ ਟੈਂਡਰ ਲਾ ਕੇ ਤਰਤਾਲੀ ਕਰੋੜ ਰੁਪਏ ਦਾ ਟੈਂਡਰ ਹੋਏ ਨੇ, ਤਰਤਾਲੀ ਕਰੋੜ ਰੁਪਏ ਦੇ, ਤਰਤਾਲੀ ਕਰੋੜ ਰੁਪਏ।